ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਲੱਗੇ ਆ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ 8 ਨਗ ਦਿਖਾਵਾਂਗੇ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ 5 ਮੱਝਾਂ ਤੋਕੜ ਗੱਭਣ ਹੋਣਗੀਆਂ ਤੇ 3 ਮੱਝਾਂ ਬੱਚਿਆਂ ਵਾਲੀਆਂ ਹੋਣਗੀਆਂ ਜੀ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਇੱਕ ਦੋਸਤੋ ਮੱਝ ਭਾਜੀ ਉਹਨਾਂ ਦੇ ਕੋਲ ਅੱਜ ਭੋਡੀ ਮੱਝ ਵੀ ਆਈ, ਤੁਹਾਨੂੰ ਉਹ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ, ਬਾਈ ਨਾਲ ਕਰਦੇ ਹਾਂ ਗੱਲਬਾਤ।
ਚਲੋ ਜੀ।
ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ।
ਕੰਮ ਕਾਰ ਚੱਲੀ ਜਾਂਦਾ ਵਧੀਆ?
ਵਧੀਆ ਵਧੀਆ ਭਾਜੀ, ਰੌਣਕਾਂ ਲੱਗੀਆਂ ਨੇ।
ਚਲੋ ਸ਼ੁਕਰ ਹੈ, ਸ਼ੁਕਰ ਹੈ।
ਹਾਂਜੀ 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 ਹਾਂਜੀ।
ਰੌਣਕਾਂ ਨੇ ਭਾਵਾ ਜੀ, ਹਨਾ ਜੀ। ਹੋਰ ਸੁਣਾਓ?
ਹੋਰ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਐਡਰੈਸ? ਸਤਿ ਸ੍ਰੀ ਅਕਾਲ ਜੀ।
ਰਿਕੁਐਸਟ ਬੇਨਤੀ ਇਹੋ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਨਗ ਆਪਣੇ ਤਾਂ ਹੈਗੇ ਜੀ 8 ਅੱਜ, 3 ਬੱਚਿਆਂ ਵਾਲੀਆਂ ਜੀ ਤੇ 5 ਤੋਕੜਾਂ ਗੱਭਣਾਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਇੱਕ ਬੱਚੇ ਭੋਡੀ ਮੱਝ ਵੀ ਹੈਗੀ ਹੈ ਨਾ?
ਹਾਂਜੀ, ਭੋਲੀ ਮੱਝ ਵੀ ਹੈਗੀ ਆ, ਭਾਅ ਸਾਰੇ ਹੀ ਹੈਗੇ ਆ ਤੇ ਰੇਟ ਆਪਾਂ ਛੋਟੇ ਛੋਟੇ ਕਰਨੇ, ਛੋਟ ਛੱਪੇ ਵਾਲੇ ਭਾਅ ਜੀ ਹੋਣੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਇੱਕ ਵਾਰੀ ਬੋਲ ਦਿਓ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ,
ਫੋਨ ਨੰਬਰ ਜੇ 6284414127 7889 01127।
ਠੀਕ ਹੈ ਜੀ।
ਪਹਿਲੀ ਗੱਲ ਤੇ ਪਹਿਲੀ ਰਿੰਗ ਤੇ ਫੋਨ ਚੁੱਕੀਦਾ ਭੈਣ ਭਰਾਵਾਂ ਦਾ, ਕਿਸੇ ਵੇਲੇ ਨਾ ਚੁੱਕੀਏ।
ਹਾਂਜੀ,
WhatsApp ਦੋਵਾਂ ਨੰਬਰਾਂ ਤੇ ਅਵੇਲੇਬਲ, ਅਗਲਾ ਮੈਸੇਜ ਕਰੇ ਉਸੇ ਵੇਲੇ ਜੋ ਡੰਗਰ ਹੋਇਆ ਸਾਰੀ ਇਨਫੋਰਮੇਸ਼ਨ ਆ ਜੂਗੀ।
ਡਿਟੇਲ ਸਾਰੀ ਪਹੁੰਚ ਜੂਗੀ, ਹੈ ਨਾ ਜੀ?
ਹਾਂ, ਤੇ ਜਿੰਨੇ ਆਉਣਾ ਫੋਨ ਕਰਕੇ ਆਵੇ ਭੈਣ ਭਰਾ ਦੂਰੋਂ।
ਠੀਕ ਹੈ ਜੀ,
ਤੇ ਸਾਈ ਬਿਆਨੇ ਦਾ ਟਾਈਮ 24 ਘੰਟਿਆਂ ਦਾ ਹੋਊਗਾ, ਜੇ ਕੋਈ ਉਸੇ ਵੇਲੇ ਆ ਸਕਦਾ ਸਾਈ ਵੀ ਨਾ ਭਾਵੇਂ ਪਾਓ, ਘਰੇ ਆਓ ਤੇ ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂ ਕਰੀਏ ਆਪਣੇ ਗੁਰਵਰਿਆਮ ਸਿੰਘ ਜੀ ਨੀਲੀ ਰਾਵੀ ਮੱਝ ਤੋਂ।
ਇਹ ਭਾਜੀ ਮਾਲ ਸਾਰਾ ਅੱਜ ਹੀ ਆਇਆ ਜੀ ਤੇ ਡੰਗਰ ਆਪਣਾ ਹਰ ਵੀਡੀਓ ਜ਼ਿਕਰ ਕਰਦੇ ਆ ਚਾਰ ਚੂਰ ਕਰਕੇ, ਤੇ ਡੰਗਰ ਤੁਹਾਨੂੰ ਪਤਾ ਥਾਂ ਦਾ ਵੀ ਕਰਦਾ ਸਾਡੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਈ ਜੀ?
ਤੇ ਆਪਣੇ ਇਹ ਭਾਜੀ ਮਹੀਂ ਹੈਗੀ ਜੇ 4 ਮਹੀਨਿਆਂ ਦੀ ਗੱਭਣ।
ਕਨਫਰਮ ਚੈੱਕ ਪਾਸ, ਹੈ ਨਾ ਜੀ?
ਹਾਂ, 4 4.5 ਦੀ ਗੱਭਣ ਆ।
ਠੀਕ ਹੈ ਜੀ,
ਦੁੱਧ ਇਸ ਲਈ ਹੈਗਾ ਜੇ 7-8 ਲੀਟਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬੱਚਾ ਹੈਗਾ ਤਾਂ ਬਿਨਾਂ ਬੱਚੇ ਤੋਂ, ਹੈ ਨਾ ਜੀ?
ਨਹੀਂ ਬੱਚਾ ਨਹੀਂ ਜੀ, ਪਹਾੜੇ ਤੇ ਮਿਲਦੀ ਆ, ਪਿਓਰ ਨੀਲੀ ਰਾਵੀ ਜੀ।
ਪਿਓਰ ਨੀਲੀ ਦਾ ਵੇਗਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਗੁਰਵਰਿਆਮ ਕਿੰਨੇ ਸੂਏ ਤੇ ਗੱਭਣਗਾ?
ਇਹ ਭਾਜੀ ਮੰਨ ਲਓ ਦੂਜੇ ਸੂਏ ਸੂਈ ਆ।
ਤੀਜੇ ਸੂਏ ਤੇ ਮੂਹਰੇ ਗੱਭਣ ਹੈ ਨਾ?
ਹਾਂ, ਤੇ ਜੇ ਆਸ ਤੇ ਗੱਭਣੇ ਆ ਜੀ।
ਠੀਕ ਹੈ। ਦੁੱਧ ਕਿੰਨਾ ਦੱਸਿਆ ਜੀ?
ਹਾਂਜੀ ਹਾਂਜੀ।
7 ਕਿਲੋ।
ਦੁੱਧ ਭਾਜੀ 7-8 ਲੀਟਰ ਹੈਗਾ ਇਹ।
ਠੀਕ ਹੈ ਜੀ।
ਹਾਂ,
ਤੇ ਇਹਦੀ ਅੱਜ ਕਿੰਨੇ ਚ ਹੋਊਗੀ ਪਹੁੰਚ?
ਇਹਦੀ ਭਾਜੀ ਜਾਇਜ਼ ਹੀ ਆ,
ਦੱਸੋ ਜੀ।
ਲਓ ਜੀ ਦੋਸਤੋ, ਬਾਹਰ ਕੱਢ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ।
ਥੋੜੇ ਨਾ ਡੰਗਰ ਜ਼ਿਆਦੇ ਤੇ ਇੱਥੇ ਥੋੜਾ ਕਨਫਿਊਜ਼ ਹੋ ਜਾਂਦਾ ਅਗਲੇ।
ਹਾਂਜੀ ਹਾਂਜੀ, ਆ ਲਓ ਜੀ, ਕਰਿਓ ਚੈੱਕ ਦੋਸਤੋ, ਪਿਓਰ ਨੀਲੀ ਰਾਵੀ ਬਰੀਡ, ਪਹਿਲਾ ਨੰਬਰ।
ਬਾਕੀ ਕੋਈ ਭੁਲੇਖਾ ਲੱਗੇ ਭੈਣ ਭਰਾ, ਜਿਹੜੀ ਮੈਂਹ ਪਸੰਦ ਹੈ ਨੰਬਰ ਵਾਈਜ਼ ਪੁੱਛ ਸਕਦਾ ਜਾਂ ਚੱਲਦੀ ਵੀਡੀਓ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਪਾ ਦੇ।
ਠੀਕ ਹੈ ਜੀ, ਇਸੇ ਕਰਕੇ ਆਪਾਂ ਨੰਬਰ ਬੋਲ ਦਿੰਦੇ ਨਾਲ, ਹੈ ਨਾ ਜੀ, ਡਿਟੇਲ ਬਾਈ।
ਹਾਂਜੀ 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 ਹਾਂਜੀ, ਇਹ ਪਹਿਲੇ ਨੰਬਰ ਤੇ ਜੀ।
ਇਹ ਪਹਿਲੇ ਨੰਬਰ ਤੋਂ ਸ਼ੁਰੂਆਤ ਹੈ ਪਿਓਰ ਨੀਲੀ ਰਾਵੀ ਮੱਝ ਦੀ, 4 ਮਹੀਨੇ ਦੀ ਕਨਫਰਮ ਚੈੱਕ ਪਾਸ ਜੀ।
ਹਾਂ, 4 ਮਹੀਨਿਆਂ ਦੀ, 4.5 ਦੀ ਚੈੱਕ ਪਾਸ ਤਾਂ ਦੁੱਧ 7-8 ਲੀਟਰ ਜੇ, ਤੀਜੇ ਸੂਏ ਦੀ ਗੱਭਣ ਆ ਜੀ।
ਆ ਲਓ ਦੋਸਤੋ, ਕਰਿਓ ਚੈੱਕ, ਹੈ ਨਾ, ਬੜੀ ਸੋਹਣੀ ਝੋਟੀ ਹੈ, ਸੂਆ ਤੀਜਾ ਸੂਣੀ ਜੇ, ਦੁੱਧ 7 ਕਿਲੋ ਤਿਆਰ ਹੈ ਜੀ।
ਹਾਂ ਹਾਂਜੀ ਹਾਂਜੀ ਹਾਂਜੀ
ਕੋਈ ਵੀਰ ਆਪਣੀ ਤਸੱਲੀ ਕਰ ਲੇ ਬੇਸ਼ੱਕ ਇੱਕ ਟਾਈਮ ਦੋ ਟਾਈਮ, ਹੈ ਨਾ ਜੀ।
ਹਾਂਜੀ, ਤੇ ਰੇਟ ਬਾਕੀ ਨਿੱਕਾ ਜਿਹਾ ਦੇ ਦੇ, ਕਰ ਦਈਏ ਇਹਦੀ ਲੱਖ ਚ ਪਹੁੰਚ।
ਬਹੁਤ ਵਧੀਆ ਆਦੀ ਫੇਸ ਕੁਆਲਿਟੀ ਚੈੱਕ ਕਰ। ਕਿੰਨਾ ਜੀ? ਲਓ ਜੀ, ਕਰੋ ਜੀ, ਲੱਖ ਨਿੱਕਾ ਹੁੰਦਾ ਜੀ,
ਹਾਂਜੀ,
ਲੱਖ ਨਿੱਕਾ ਹੁੰਦਾ। ਕਰੋ ਜੀ ਜੈ ਜੈ।
ਇੱਕ ਹੀ ਨਹੀਂ, 80 ਦੀ ਕਰ ਦਈਏ, 20 ਉੱਡ ਗਿਆ ਜੀ, 20 ਉੱਡ ਗਿਆ ਜੀ।
ਇੱਕ ਹੀ 80,000 ਦੀ ਜੀ। ਅੱਛਾ ਜੀ, ਲੱਖ ਚ 20 ਡਾਤਾ ਜੀ।
ਹਾਂ ਹਾਂ, ਪੂਰੇ 78,000 ਦੀ ਪਹੁੰਚ ਕਰਨੀ, ਗੱਡੀ ਕੋ ਆਪਦੇ ਲਿਆਉਂਦਾ 75,000 ਦੀ ਮੈਂ ਦੇਣੀ ਹੈ।
ਹਾਂਜੀ, ਹੋਰ ਕੋਈ ਹੈਗੀ ਗੁੰਜਾਇਸ਼ ਵੇਖ ਲਓ ਹੁਣ। ਠੀਕ ਹੈ ਜੀ, 75,000 ਦੀ ਮਿਲੂਗੀ, ਹੈ ਨਾ ਜੀ।
ਹਾਂਜੀ ਹਾਂਜੀ
ਨਾਲ ਦੁੱਧ ਵੀ ਦੇਣ ਦੀ ਤੇ ਨਾਲ ਗੱਭਣ ਵੀ ਹੈ।
ਹਾਂਜੀ
ਤੇ ਬਾਕੀ ਦੋਸਤੋ ਬਰੀਡ ਵੀ ਸੋਹਣੀ ਹੈ।
ਹਾਂਜੀ ਹਾਂਜੀ
78,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਅੱਜ ਦੀ ਪਹਿਲੀ ਵੀਡੀਓ ਦੀ ਮੱਝ ਦੀ ਪਹੁੰਚ ਹੋਊਗੀ ਜੀ। ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਆਇਆ ਫਿਰ ਤੁਹਾਨੂੰ ਮਿਲਣੀ ਜੀ ਮੱਝ 75,000 ਰੁਪਏ ਦੀ।
ਹਾਂਜੀ ਹਾਂਜੀ ਹਾਂਜੀ।
ਬਰੀਡ ਦੋਸਤੋ 100% ਨੀਲੀ ਰਾਵੀ।
ਮੈਂ ਨਾ ਜੀ ਅੱਜ ਜਿਹੜੇ ਭਾਅ ਕਰਦੇ ਨੇ ਨਾ, ਕਿਤੇ ਵੀ ਨਾ ਮਿਲਣਗੇ, ਆਪਣੇ ਤੋਂ ਹੀ ਮਿਲਣੇ ਹੈ,
ਹਾਂਜੀ ਠੀਕ ਹੈ ਜੀ, ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਿਓ, ਨਿਖੜਵੇਂ ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਛਾਂਗੜੀ ਨਾਲ।
ਆਪਣੇ ਤੋਂ ਵੀ ਇਹ ਸਵੇਰੇ 12 ਵਜੇ ਤੋਂ ਪਹਿਲਾਂ ਪਹਿਲਾਂ ਹੀ ਮਿਲਣੇ, ਬਾਅਦ ਚ ਨਹੀਂ ਮਿਲਣੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਗੇ ਆਓ ਜੀ 2 ਨੰਬਰ ਤੇ,
ਗਾੜੀ ਭਾਜੀ M29 ਦੀ ਝੋਟੀ ਜੇ, ਆ ਵੀ M29 ਦਾ ਸੀਮਨ ਜੇ ਤੇ ਗਾਂ ਵੀ M29 ਦਾ ਸੀਮਨ ਹੈ।
M29 ਸੀਮਨ ਦੀ ਝੋਟੀ ਹੈ ਨਾ ਜੀ। ਅੱਛਾ, ਮੂਹਰੇ ਲੱਗਾ ਜਿਹੜਾ ਸੀਮਨ ਉਹ ਵੀ M29 ਦਾ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਪਿਓਰ ਜੈਡ ਬਲੈਕ।
ਹਾਂ, ਜੇ ਕੋਈ ਆਪਾਂ ਨੂੰ ਆਖੂਗਾ ਤੇ ਆਪਾਂ ਆਪਦੇ ਬੰਦਿਆਂ ਤੋਂ ਲਈ, ਆਪਾਂ ਜਿਹੜਾ ਸੀਮਨ ਇਹਨੂੰ ਲੱਗਾ ਨਾ ਉਹਦਾ ਉਹਨਾਂ ਤੋਂ ਹਾਂ ਹੈਗਾ ਫੋਟੋ, ਆਪਾਂ ਉਹਨਾਂ ਤੋਂ ਲੈ ਲਾਂਗੇ।
ਹਾਂਜੀ ਹਾਂਜੀ, ਉਹਦਾ ਸਟਰਾ ਵੀ ਦੇ ਦਾਂਗੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਗੁਰਵਰਿਆਮ ਸਿੰਘ ਕਨਫਰਮ ਚੈੱਕ ਪਾਸ।
ਇਹ ਭਾਜੀ 5 ਮਹੀਨਿਆਂ ਦੀ ਗੱਭਣ। ਹਾਂਜੀ ਹਾਂਜੀ। ਦੁੱਧ 7-8 ਕਿਲੋ ਜੇ ਝੋਟੀ ਚੱਲੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਪਹਿਲੇ ਸੂਏ ਸੂਈ ਆ, ਮੂੰਹ ਛਿੱਗੀ ਜੇ, ਤੇ ਦੂਜੇ ਸੂਏ ਦੀ ਗੱਭਣ ਆ ਜੀ।
ਤੇ ਧਾਰਾਂ ਧੁਰਾਂ। ਹਾਂਜੀ ਦੋਸਤੋ, ਮੈਂਹ ਦਾ ਪਹਿਲੋਂ ਕੱਦ ਕਾਠ ਚੈੱਕ ਕਰਿਓ, ਬਰੀਡ ਸੋਹਣੀ ਹੈ। ਕਰੋ ਜੀ, ਕਰੋ ਚੈੱਕ। M29 ਸੀਮਨ ਦੀ ਖੁਦ ਆਪ ਹੈ ਤੇ ਜਿਹੜਾ ਮੂਹਰੇ ਸੀਮਨ ਲੱਗਾ ਇਹਨੂੰ ਉਹ ਵੀ M29 ਸੀਮਨ ਦਾ ਲੱਗਾ ਜੀ। ਇਹਦੀ ਪਿੱਠ ਪੁੜੀ ਦੀ ਚੌੜਾਈ ਚੈੱਕ ਕਰ ਲਿਓ ਦੋਸਤੋ, ਪੂਰੀ ਜੈਡ ਬਲੈਕ ਸਾਰੀ ਫੇਸ ਤੋਂ ਲੈ ਕੇ ਤੇ ਪੂਛ ਤੱਕ।
5 ਮਹੀਨਿਆਂ ਦੀ ਚੈੱਕ ਪਾਸ, ਦੁੱਧ 7-8 ਕਿਲੋ ਇਹ ਥੱਲੇ।
ਹਾਂਜੀ, ਚਲੋ ਜੀ, ਗੁਰਵਰਿਆਮ ਸਿੰਘ ਦੇ ਬਰਾਬਰ ਆਉਂਦੀ ਮੋਢਿਆਂ ਤੇ, ਕਰ ਲਿਓ ਚੈੱਕ, ਹੈ ਨਾ ਜੀ, ਬਿਲਕੁਲ।
ਹਾਂਜੀ, ਵੱਡੀ ਝੋਟੀ ਆ ਜੀ ਪੂਰੀ। ਤੇ ਰੇਟ ਇਹ ਤੇ ਆਂਦੀ ਜੇ ਵੀ ਮੈਨੂੰ ਸਵਾ ਕਰੋ,
ਹਾਂਜੀ, ਪਰ ਆਪਾਂ ਸਵਾਲ ਕਰਨਾ ਨਹੀਂ,
ਆਪਾਂ ਨਹੀਂ ਕਰਨਾ, ਲੱਖ ਵੀ ਨਹੀਂ ਕਰਨਾ,
ਕਿੰਨਾ ਕਰਨਾ ਜੀ?
ਦੇ ਦਈਏ 90 ਦੀ।
ਵੇਖ ਲਓ ਕਿੰਨੀ ਗੁੰਜਾਇਸ਼ ਹੈਗੀ, ਕੱਢ ਦਈਏ ਇੱਕ ਵਾਰੀ ਕਰ ਦਈਏ।
ਹਾਂਜੀ, ਜਿਹੜਾ ਮੈਂ ਉਹ ਕਹੂੰਗਾ ਵੀ ਜਿਹੜਾ ਭੈਣ ਭਰਾ ਲੈਣ ਦਾ ਸ਼ੌਕੀਨ ਹੋਇਆ ਨਾ, ਉਸ ਵੇਲੇ ਆਪਾਂ ਨੂੰ ਛੋਡਾ ਵਾਲਾ 100 ਰੁਪਏ ਛੋੜ ਵਾਲਾ ਮੁੱਲ ਹੀ ਹੋਣਾ ਜੀ।
ਹਾਂ ਠੀਕ ਹੈ ਜੀ, ਦੱਸੋ ਜੀ ਫਿਰ।
ਹਾਂਜੀ ਹਾਂਜੀ। ਕਰ ਦਈਏ 85 ਚ,
ਵੇਖ ਲਓ ਤੁਹਾਡੀ ਮਰਜ਼ੀ, ਜੇ ਕੋਈ ਹੈਗੀ ਗੁੰਜਾਇਸ਼ ਤਾਂ ਕਰ ਦੋ, ਨਹੀਂ ਤੇ
ਪੂਰੇ 83,000 ਚ ਪਹੁੰਚ ਜੇ ਗੱਡੀ ਕੋ ਆਪਦੀ ਲਈ 80,000 ਦੀ ਝੋਟੀ ਦੇ।
ਪੂਰੀ 80,000 ਦੀ, ਹੈ ਨਾ ਜੀ।
ਹਾਂਜੀ ਹਾਂਜੀ।
ਦੋਸਤੋ ਮੱਝ ਦਾ ਕੱਦ ਕਾਠ ਕਰਿਓ ਚੈੱਕ। ਆ ਲਓ ਜੀ, ਮੁੰਦਰੀ ਦੇ ਨਾਗਰ ਕੀ ਝੋਟੀ ਜੇ ਕਰਿਓ ਚੈੱਕ, ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ।
M29 ਸੀਮਨ ਦੀ ਖੁਦ ਆਪ ਤੇ ਗਾੜੀ ਵੀ ਸੀਮਨ M29 ਦਾ ਲੱਗਾ ਜੀ। 83,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ, ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ ਤੁਹਾਨੂੰ ਮਿਲਣੀ ਮੱਝ 80,000 ਰੁਪਏ ਦੀ, 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ।
ਭਾਜੀ ਸਿਰਫ 100 ਰੁਪਿਆ ਛੋਟ ਹੋਣੀ ਜੇ, ਕਸਾਈ ਵਾਲਾ ਫੋਨ ਨਾ ਲਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ ਵੀਰੇ ਥੱਲੇ ਦੇ?
ਦੁੱਧ ਭਾਜੀ 7-8 ਲੀਟਰ ਆ ਤੇ 5 ਮਹੀਨਿਆਂ ਦੀ ਗੱਭਣ ਆ, ਅੱਧ ਚਾਈ ਆ ਗਏ।
ਹਾਂਜੀ, 5 ਮਹੀਨੇ ਦੀ ਗੱਭਣ ਹੈ ਨਾ ਜੀ। ਠੀਕ ਹੈ ਜੀ। ਕੱਦ ਕਾਠ ਦੋਸਤੋ ਬੜਾ ਸੋਹਣਾ ਮੈਂ ਦਾ, ਪੂਰੀ ਫੁੱਲ ਹਾਈਟ, ਪੂਰੇ ਵੱਡੇ ਕੱਦ ਕਾਠ ਦੀ ਹੈ।
ਹਾਂਜੀ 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 ਹਾਂਜੀ।
ਇਹ ਤੋਂ ਅੱਗੇ ਦੋਸਤੋ 3 ਨੰਬਰ ਆ ਗਿਆ ਜੀ।
ਇਹ ਭਾਜੀ ਗਾੜੀ ਭੋਡੀ ਮਹੀਂ, ਸੂਆ ਦੂਜਾ, ਦੁੱਧ ਕੰਡਾ ਲਾਵਾਂ 11-12 ਲੀਟਰ, 10 ਕਹਿ ਕੇ ਦੇਣੀ ਆ।
ਹਾਂਜੀ, 10 ਕਹਿ ਕੇ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਦੋਵੇਂ ਟਾਈਮ।
ਠੀਕ ਹੈ, ਦੋਵੇਂ ਟਾਈਮ ਮਿਲਦੀ ਹੈ ਜੀ। ਇਹ ਵੀ ਗੱਭਣੀ ਜੀ?
ਨਹੀਂ ਜੀ ਨਹੀਂ, ਇਹ ਸੂਈ ਮਹੀਂ 20-25 ਦਿਨਾਂ ਦੀ ਸੂਈ ਸਾਰੀ।
ਇਹਦਾ ਬੱਚਾ? ਅੱਛਾ ਜੀ, ਇਹਦਾ ਬੱਚਾ ਕੀ ਜੀ?
ਹਾਂਜੀ ਹਾਂਜੀ। ਬੱਚਾ ਭਾਜੀ ਇਹਦੇ ਮਗਰ।
ਆ ਜੇ ਦੋਸਤੋ ਬੱਚਾ ਇਹਦੇ ਮਗਰ ਕੱਟਾ। 20 ਤੋਂ 25 ਦਿਨ ਦਾ ਟਾਈਮ ਹੋ ਗਿਆ, 11 ਕਿਲੋ ਦੁੱਧ ਜੀ,
ਮੈਂ ਨਾ ਜੀ ਦੁੱਧ 11-12 ਲੀਟਰ ਆ, ਕੰਡਾ ਲਾਵਾਂ 10 ਕਹਿ ਕੇ ਦੇਣੀ ਆਪਾਂ।
10 ਕਹਿ ਕੇ ਹੈ ਨਾ ਜੀ। ਲਿਆਓ ਜੀ, ਕੱਢੋ ਬਾਹਰ ਜੀ ਇਹਨੂੰ ਵੀ।
ਹਾਂਜੀ, ਬੱਚੇ ਤੇ ਮਿਲਦੀ ਵਧੀਆ। ਹਾਂਜੀ,
ਇਹਦਾ ਵੀ ਮੁੱਲ ਉੱਥੇ ਜਾ ਕੇ ਕਰਦੇ ਆ।
ਮੈਂ ਨਾ ਜੀ ਮੁੱਲ ਤੇ ਇਹ ਮਈਆਂ ਕੱਲੀਆਂ ਕੱਲੀਆਂ ਗੱਡੀ ਚ ਆਉਣ ਵਾਲੀਆਂ ਦੋਵੇਂ।
ਉੜਦੀਆਂ ਵਾਲੇ ਅੱਜ ਆ ਲਓ ਜੀ।
ਇਹਦਾ ਮੁੱਲ ਡੇਢ ਜੇ।
ਅੱਛਾ ਜੀ, ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ ਜੀ।
ਚਲੋ ਕੋਈ ਵੀਡੀਓ ਨਾ ਉਹ ਡੇਢ ਕਰਦਾ, ਕੋਈ ਕਿਤੇ ਵੀਡੀਓ ਨਾ ਵੇਖਣੀ ਬੰਦ ਕਰ ਦੇ, ਡੇਢ ਨਹੀਂ ਹੋਣਾ, ਘੱਟ ਹੀ ਹੋਣਾ, ਘੱਟ ਹੋਣਾ ਜੀ।
ਠੀਕ ਹੈ ਜੀ। ਆ ਲਓ ਜੀ, ਕਰਿਓ ਚੈੱਕ ਦੋਸਤੋ, ਮੱਝ ਭੋਡੀ। ਆ ਲਓ, ਹੈ ਸੂਆ ਦੂਜਾ, ਵੇਖੋ ਜੀ, ਕਰੋ ਚੈੱਕ ਹੈ।
ਭਾਜੀ ਦੂਜਾ ਸੂਆ ਤੇ ਮਗਰ ਕਟਾ, ਪਿਓਰ ਮੋਹਰਾ, ਦੁੱਧ 11-12 ਲੀਟਰ, ਕੰਡਾ ਲਾਵਾਂ 10 ਕਹਿ ਕੇ ਦੇਣੀ ਆ।
10 ਕਹਿ ਕੇ ਹੈ ਨਾ ਜੀ। ਕੱਦ ਕਾਠ ਬਾਕੀ ਮੈਂ ਤਾਂ ਕਰੋ ਚੈੱਕ।
ਤੇ ਸੂਈ 20-25 ਦਿਨ ਦੀ ਜੇ, ਸੀਲ ਸਲੱਗ ਪੂਰੀ।
ਆ ਲਓ ਜੀ, ਲਓ ਜੀ, ਕਰਿਓ ਚੈੱਕ ਦੋਸਤੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨੇ ਨਾ ਰੱਸਾ ਸਿੰਗ ਦੇ ਫਸਾਉਣਾ, ਨਾ ਇਹਨੇ ਕਿਸੇ ਦਾ ਭਿੜਨਾ ਜੀ।
ਭਾਜੀ। ਇਹ ਮੈਂ ਖੁੱਲੀ ਰਹੀ ਆ ਜਿੱਥੋਂ ਲਿਆਂਦੀ ਆਪਾਂ, ਆ ਰੱਸਾ ਆਪਾਂ ਹੀ ਪਾਇਆ ਜੇ ਇਹਨੂੰ।
ਅੱਛਾ ਜੀ, ਫਾਰਮ ਚੋਂ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦਾ ਕੱਦ ਕਾਠ ਕਰ ਲਿਓ ਚੈੱਕ, ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ, ਬਹੁਤ ਸੋਹਣੀ ਹੈ।
ਕਰ ਦਈਏ ਸਵਾ ਜੇ ਦੀ?
ਕਰੋ ਜੀ,
ਹਾਂਜੀ, ਪੂਰੇ ਲੱਖ ਚ ਕਰ ਦਈਏ
ਜ਼ਰੂਰ ਕਰੋ ਜੀ। ਵੇਖੋ ਜੀ, ਹੁਣ ਤੁਹਾਡੀ ਮਰਜ਼ੀ ਹੈ, ਕਿੰਨੀ ਕੁ ਚੋਂ ਮਾਨਤਾਨ ਕਰਨਾ ਕੋਈ।
ਭਾਜੀ। 100 ਰੁਪਏ ਛੋੜ ਵਾਲਾ ਮੁੱਲ ਹੋਣਾ ਜੀ।
ਹਾਂਜੀ,
88,000 ਚ ਪਹੁੰਚ, ਗੱਡੀ ਕੋ ਆਪਦੀ ਲਿਆਉਂਦਾ, 85,000 ਦੀ ਮੈਂ ਦੇਣੀ।
ਲਓ ਜੀ, ਮੁੱਲ ਬਿਲਕੁਲ ਨਿੱਕਾ ਜਿਹਾ, ਮੈਂ ਤਾਂ ਆਖਿਆ ਕਰੂਗਾ 95 95।
ਹਾਂਜੀ ਹਾਂਜੀ ਹਾਂਜੀ।
ਆ ਲਓ ਜੀ, ਕਰਿਓ ਚੈੱਕ ਦੋਸਤੋ, ਮੱਝ ਭੋਡੀ ਬੜੀ ਸੋਹਣੀ।
ਤੁਸੀਂ ਤਾਂ ਭਾਈ ਡਰ ਹੀ ਗਏ ਹੋ ਵੀ ਇਹਨੇ ਸਿੱਧੀ ਵੀ 1.25 ਲੱਖ ਕਰ ਦੇਣਾ।
ਲਓ,
ਇਹ ਕੀ ਗੱਲ?
10-11 ਕਿਲੋ ਦੁੱਧ ਮੌਕੇ ਦਾ ਪਿਆਰ ਜੀ।
1.5 ਲੱਖ ਵਾਲੀ ਆ।
ਮੱਝ ਤੇ ਹੈਗੀ ਵਾਕਈ।
ਨਹੀਂ ਜੀ, ਆਪਣਾ ਇਹ ਆਪਣਾ ਆਪਦਾ ਚੈਨਲ ਆ, ਆਪਾਂ ਮੁੱਲ ਨਹੀਂ ਜ਼ਿਆਦਾ ਕਰਨਾ।
ਦੇਖ ਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਹਾਂ,
ਆ ਲਓ ਜੀ, ਪਿੱਠ ਪੁੱਠ ਦੀ ਚੜਾਈ ਚੈੱਕ ਕਰ ਲਓ ਦੋਸਤੋ, ਦੁੱਧ ਵੀ ਸੋਹਣਾ ਚੋਣ ਡਈ ਹੈ ਨਾ ਜੀ।
ਅੱਜ ਤੇ ਭਾਵੇਂ ਇੱਕ ਚੈਨਲ ਤੇ ਹੋਰ ਪਾ ਜਾਓ, ਵੀ ਮੋਨੋਟਾਈਜ਼ ਕਰ ਦੇਣਾ ਆਪਾਂ।
ਮੋਨੋਟਾਈਜ਼ ਕਰ ਦੇਣਾ।
ਹਾਂ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਕਿੰਨੇ ਦੱਸਿਆ ਵੀਰੇ? 88,000 ਚ।
ਇਹਦੀ 88 ਚ ਪਹੁੰਚ ਜੀ, ਗੱਡੀ ਕੋ ਆਪਦੀ ਲਿਆਉਂਦਾ, 85,000 ਦੀ, 100 ਰੁਪਿਆ ਛੋੜ ਹੋਣੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਤੋਂ ਅੱਗੇ ਆ ਗਿਆ ਗੁਰਵਰਮ 4 ਨੰਬਰ,
ਹਾਂਜੀ। ਇਹ ਭਾਜੀ ਗੱਭਣ ਜੇ 5.5 ਮਹੀਨਿਆਂ ਦੀ।
ਕਨਫਰਮ ਚੈੱਕ ਪਾਸ।
ਹਾਂਜੀ ਹਾਂਜੀ।
ਠੀਕ ਹੈ ਜੀ।
5.5 ਮਹੀਨਿਆਂ ਦੀ ਗੱਭਣ ਤੇ ਦੁੱਧ ਦੇ ਥੱਲੇ ਭਾਜੀ 7 ਕਿਲੋ ਦੀ।
ਜੀ, 7 ਕਿਲੋ ਦੁੱਧ ਹੁਣ ਜਿਹੜਾ ਮੌਜੂਦਾ ਚਵਾਉਣ ਡਈ ਹੈ ਨਾ, 7 ਲੱਖ ਸੌਦਾ ਕਰ ਲਿਆ ਹੈ ਨਾ ਜੀ।
ਹਾਂਜੀ ਹਾਂ, ਦੁੱਧ 8 ਆ ਕੋ 7 ਵਾਲੇ। ਹਾਂਜੀ ਹਾਂਜੀ ਹਾਂਜੀ।
ਬਾਕੀ ਇਹ ਥਣਾਂ ਦੀ ਕੁਆਲਿਟੀ ਕਰ ਲਿਓ ਚੈੱਕ ਜੀ, ਬਹੁਤ ਸੋਹਣੇ ਥਣ।
ਸੂਆ ਤੀਜਾ ਸੂਣੀ ਜੇ ਮਹੀਂ ਇਹ ਵੀ।
ਤੀਜਾ ਸੂਆ ਸੂਣੀ ਹੈ ਨਾ ਜੀ।
ਹਾਂਜੀ, ਸੂਆ ਤੀਜਾ ਸੂਣੀ ਆ, 5.5 ਦੀ ਗੱਭਣ।
ਲਿਆਓ ਜੀ, ਕੱਢੋ ਇਹਨੂੰ ਵੀ ਬਾਹਰ। ਠੀਕ ਹੈ ਜੀ ਦੋਸਤੋ, 4 ਨਗ ਤੁਹਾਨੂੰ ਚੌਥਾ ਨੰਬਰ ਦਿਖਾਉਣ ਡੇ ਜੇ। ਡਿਟੇਲ ਵਾਈਜ਼ ਕਿਸੇ ਨੇ ਸੌਦਾ ਕਰਨਾ ਤੇ ਨੰਬਰ ਪੁੱਛ ਕੇ ਕਰ ਲਿਓ।
ਲਓ ਜੀ, ਕਰ ਲਿਓ ਚੈੱਕ, ਬਿਲਕੁਲ ਪਤਲੀ ਚਮੜੀ ਦੀ ਮੱਝ। ਸੂਆ ਚੌਥਾ ਸੂਣੀ ਜੀ?
ਭਾਜੀ ਤੀਜਾ।
ਤੀਜਾ ਸੂਆ ਸੂਣੀ ਹੈ ਨਾ ਜੀ।
ਤੀਜਾ ਸੂਆ ਸੂਣੀ, ਬਾਕੀ ਆਪਦੀ ਕੋਈ ਨਰਕ ਪਰਖ ਕਰੇ।
ਹਾਂਜੀ, 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ।
ਤੇ 5 ਮਹੀਨਿਆਂ ਦੀ ਚੈੱਕ ਪਾਸ।
ਆ ਲਓ ਜੀ, ਕਰੋ ਚੈੱਕ ਹੈ ਨਾ, ਲਿਸ਼ਕ ਪੁਸ਼ਕ ਬੜੀ ਸੋਹਣੀ ਹੈ ਜੀ।
ਹਾਂਜੀ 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 ਹਾਂਜੀ
ਆ ਕਰੋ ਚੈੱਕ, ਬਾਕੀ ਥਣ ਨਿਖੜਵੇਂ ਚਾਰੇ ਗੈਪ ਚ।
ਹਾਂਜੀ ਹਾਂਜੀ।
ਦੁੱਧ ਕਿੰਨਾ ਦੱਸਿਆ? 7 ਕਿਲੋ ਜੀ। ਦੁੱਧ 7 ਕਿਲੋ,
ਇਹ ਹੈਗੀ ਜੀ 5.5 ਦੀ।
5.5 ਦੀ ਹੈ ਨਾ ਜੀ। ਦੁੱਧ ਕਿੰਨਾ ਚਵਾਉਂਦੀ ਹੈ?
ਹਾਂ, ਥੋੜਾ ਥੋੜਾ ਕਨਫਿਊਜ਼ ਹੋ ਗਿਆ। 5.5 ਦੀ, ਦੁੱਧ 7-8 ਕਿਲੋ ਆ ਜੀ।
7-8 ਕਿਲੋ ਹੈ ਨਾ ਜੀ।
ਹਾਂਜੀ ਹਾਂਜੀ।
ਛੱਡੋ ਜੀ ਇਹਦਾ ਫਿਰ ਮੁੱਲ।
ਇਹਦਾ ਭਾਜੀ ਕਰ ਦਈਏ 70,
ਕਰੋ ਜੀ ਜਰੂਰ।
65।
ਅੱਜ ਖੁੱਲੀ ਛੋੜੇ ਤੁਹਾਨੂੰ, ਅੱਜ ਖੁੱਲੀ ਛੋੜੇ, ਜਿੰਨਾ ਮਰਜ਼ੀ ਕਰੋ।
ਹਾਂਜੀ, ਨਹੀਂ ਛੋੜ ਵੇਖ ਲਓਗੇ ਤੁਹਾਡੇ ਨਾਲ ਹੀ ਆ।
ਨਹੀਂ ਮੁੱਲ ਲਓ।
ਇਹਦੀ 60 ਚ ਪਹੁੰਚ, ਗੱਡੀ ਕੋ ਆਪਦੀ ਲਿਆਉਂਦਾ, 57,000 ਦੀ ਦੇਣੀ।
ਲਓ ਜੀ, ਬਿਲਕੁਲ ਨਿਗਾਹ ਜਿਹਾ ਮੁੱਲ 60,000 ਰੁਪਏ ਦੇ ਵਿੱਚ ਇਹਦੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ। 5.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ 6-7 ਕਿਲੋ ਦੁੱਧ ਜਿਹੜਾ ਮੌਕੇ ਦਾ ਚੋਣਾ ਹੈ।
9 ਵਜੇ ਤੋਂ ਪਹਿਲਾਂ ਪਹਿਲਾਂ ਵਿਕ ਜਾਣਗੀਆਂ ਸ਼ਾਮੀ 9 ਵਜੇ ਤੋਂ।
ਹਾਂਜੀ ਹਾਂਜੀ। ਗੱਡੀ ਕੋ ਆਪਦੀ ਲਿਆਊਗਾ
ਇੱਕ ਨਹੀਂ,
ਹਾਂਜੀ,
ਤੇ 57,000 ਦੀ ਮੈਂ ਦੇਣੀ ਆ ਜੀ।
ਸ਼ਾਮੀ 9 ਵਜੇ ਤੋਂ ਪਹਿਲਾਂ ਪਹਿਲਾਂ ਵਿਕ
ਆਪਾਂ ਕਸਾਈ ਵਾਲਾ ਮੁੱਲ ਨਾ ਲਾਵੇ, ਕਸਾਈ ਵਾਲਾ ਫੋਨ ਨਾ ਲਾਵੇ, ਆਪਾਂ ਰੇਟ ਹੀ ਨਹੀਂ ਕਸਾਈ ਵਾਲੇ ਰਹਿਣ
57,000 ਦੀ ਹੈ ਨਾ ਜੀ। ਠੀਕ ਹੈ ਜੀ। ਇਹ ਤੋਂ ਅੱਗੇ ਆ ਗਿਆ 5 ਨੰਬਰ।
ਆਗੇ ਬਾਬਾ ਜੀ।
ਹਾਂਜੀ
ਇਹ ਭਾਜੀ ਬਿੱਲੀ ਮਹੀਂ ਜੇ, ਬਿੱਲੀ ਬੋਲੀ ਨੀਲੀ ਰਾਵੀ ਚ ਆਉਂਦੀ, ਬਾਰਡਰ ਲਾਈਨ ਦੀ ਮੈਂ ਆ।
ਹਾਂਜੀ ਜੀ,
ਇਹ 7.5 ਮਹੀਨਿਆਂ ਦੀ ਗੱਭਣ ਆ, 7.5 8 ਮਹੀਨਿਆਂ ਦੀ ਗੱਭਣ ਆ ਤੇ ਦੁੱਧੋਂ ਡਰਾਈ ਜੇ।
ਕਨਫਰਮ ਚੈੱਕ ਪਾਸ। ਅੱਛਾ, ਦੁੱਧੋਂ ਡਰਾਈ ਹੈ ਨਾ ਜੀ, ਕੱਲੀ ਗੱਭਣੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਤੀਜੇ ਸੂਏ ਮੈਂ ਸੂਣੀ ਜੇ, ਪਹਿਲੇ ਸੂਏ ਦਾ ਰਿਕਾਰਡ 9-10 ਲੀਟਰ ਦਾ ਜੇ, ਦੂਜੇ ਸੂਏ 12 ਲੀਟਰ ਦਿੱਤਾ ਜੇ, ਐਤਕੀਂ 12 ਤੋਂ ਪਲੱਸ ਦਊ।
ਠੀਕ ਹੈ ਜੀ, 7.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਹੈਗੀ ਤੇ ਅੱਠਾਂ ਦੀ, ਆਪਾਂ 7.5 ਦੀ ਆਖਾਂਗੇ।
ਠੀਕ ਹੈ ਜੀ, ਦੋ ਤੋਂ ਡਰਾਈ ਦੋਸਤੋ, 2-2.5 ਮਹੀਨੇ ਦਾ ਟਾਈਮ ਰਹਿ ਗਿਆ ਤੇ ਸੂਣ ਦੇ ਵਿੱਚ।
ਹਾਂਜੀ ਹਾਂਜੀ। ਵੱਡੀ ਮੈਂ ਜੀ,
ਠੀਕ ਆ, ਕਰਿਓ ਚੈੱਕ। ਅੱਖਾਂ ਦੋਸਤੋ ਲਾਈਟ ਜਗਦੀ ਆ ਫੋਨ ਦੀ, ਤਾਂ ਕਰਕੇ ਜਗਦੀਆਂ ਦਿਸਦੀਆਂ ਜੇ, ਥੋੜਾ ਜਿਹਾ ਹਨੇਰਾ ਵਾ ਵੀਡੀਓ ਬਣਾਉਣ ਦਾ ਟਾਈਮ। ਬਾਕੀ ਕੋਈ ਵੀਰ ਇਹ ਨਾ ਆਖੇ ਅੱਖਾਂ ਜਗਦੀਆਂ ਕਿਉਂ।
ਅੱਖ ਇਹਦੀ ਬਿੱਲੀ ਮਣਕੀ ਆ ਜੀ।
ਹਾਂਜੀ,
ਇਹ ਬਾਰਡਰ ਲਾਈਨ ਦੀ ਮੈਂ ਆ ਤੇ ਅੱਖ ਬਿੱਲੀ ਜੀ ਇਹਦੀ।
ਠੀਕ ਹੈ ਜੀ, ਕਰ ਲਿਓ ਚੈੱਕ ਦੋਸਤੋ।
ਹਾਂਜੀ, ਆ ਵੇਖੋ।
ਅੱਖਾਂ ਦੋਵੇਂ ਆ ਕਰ ਲਓ ਚੈੱਕ ਜੀ, ਬਿੱਲੀਆਂ ਮਣਕੀਆਂ ਅੱਖਾਂ ਦੋਵੇਂ ਕਰਮਾਂ ਵਾਲੀ ਹੈ।
ਹਾਂਜੀ ਹਾਂਜੀ। ਇਹ ਭਾਜੀ 7.5 8 ਮਹੀਨਿਆਂ ਦੀ ਚੈੱਕ ਪਾਸ ਜੇ ਤੇ ਦੁੱਧ ਨਹੀਂ ਜੇ ਹੈਗਾ, ਬੱਚਾ ਵੀ ਨਹੀਂ ਹੈਗਾ, ਦੁੱਧੋਂ ਡਰਾਈ ਜੇ, ਕੱਲੀ ਗੱਭਣ ਆ, 2-2.5 ਮਹੀਨਿਆਂ ਨੂੰ ਸੂੰਦੀ ਆ।
ਹਾਂਜੀ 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 ਹਾਂਜੀ, ਕੱਲੀ ਗੱਭਣ ਹੈ ਨਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਹੋਊਗਾ ਜੀ?
ਇਹਦਾ ਮੁੱਲ ਕਰ ਦਈਏ 85 ਚ ਪਹੁੰਚ।
ਕਰੋ ਜੀ ਜਰੂਰ, ਅੱਜ ਕਰੋ ਜਰੂਰ ਜਾਇਜ਼ ਬਿਲਕੁਲ ਕਰੋ, ਗੁੰਜਾਇਸ਼ ਜਿੰਨੀ ਹੋ ਸਕਦੀ, ਵੱਧ ਤੋਂ ਵੱਧ ਗੁੰਜਾਇਸ਼ ਹੈਗੀ।
ਹਾਂਜੀ, 80 ਚ ਕਰ ਦਈਏ, 75 ਚ, 75 ਚ ਕਰ ਦਿੰਦੇ ਆ।
ਗੁੰਜਾਇਸ਼ ਕੋਈ ਹੋਰ?
ਪੂਰੇ 73,000 ਚ ਪਹੁੰਚ ਜੇ।
ਹਾਂ, ਹੁਣ ਗੱਲ ਬਣੀ।
ਗੱਡੀ ਕੋ ਆਪਦੀ ਲਊ, 70,000 ਦੀ ਮੈਂ ਦੇਣੀ ਆਪਾਂ।
70,000 ਦੀ ਮੱਝ ਹੈ ਨਾ ਜੀ।
ਅੱਜ ਭਾਅ ਨੂੰ ਥਾਪੀਆਂ ਵੱਜਣ ਦੀਆਂ।
ਲਓ ਜੀ, ਕਰੋ ਜੀ ਚੈੱਕ। ਅੱਜ ਗੁਰਵਰਿਆਂ ਬੰਦਾ ਵੀ ਥਾਪੀਆਂ ਮਾਰਨੀਆਂ ਜੀ, ਮੁੱਲ ਉੜਦੀਆਂ ਵਾਲੇ ਹੀ ਆ ਸਾਰੇ। 73,000 ਰੁਪਏ ਦੇ ਵਿੱਚ ਦੋਸਤੋ ਇਹਦੀ ਪਹੁੰਚ ਹੋਊਗੀ 100 ਕਿਲੋਮੀਟਰ ਤੱਕ ਦੀ। ਲਓ ਜੀ, ਕਰਿਓ ਚੈੱਕ, 7.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਹੋਊਗੀ। ਇਹ ਦੋਸਤੋ 5 ਨੰਬਰ ਤੁਹਾਨੂੰ ਦਿਖਾਤਾ ਜੀ। ਆਓ ਜੀ ਅੱਗੇ 6 ਨੰਬਰ ਤੇ ਜੀ।
ਗਾਰੀ ਭਾਜੀ ਨੀਲੀ ਰਾਵੀ ਦੀ ਮਹੀਂ, ਮਗਰਲੇ ਥਾਂ ਦੀ ਤੱਲੜ ਜੇ।
ਜੀ ਅੱਛਾ, ਮਗਲੇ ਥਾਂ ਦੀ ਤੱਲੜ ਹੈ, ਬਹਿਣੀ ਵਾਲੇ ਪਾਸੇ ਦੀ,
ਹਾਂ ਹਾਂ ਹਾਂਜੀ ਹਾਂਜੀ। ਇਹਦੇ ਕੋ ਕੱਦ ਤੇ ਨਾ ਜਾਵੇ, ਗੁਣਾਂ ਦੀ ਗੁਥਲੀ ਜੇ। ਦੁੱਧ 8 ਕਿਲੋ ਇਹਦੇ ਥੱਲੇ, ਮਗਰੇ ਤੇ ਕੱਟੀ
ਮਗਲੇ ਥਾਂ ਦੀ ਬਹਿਣੀ ਵਾਲੇ ਪਾਸੇ ਦੀ ਤੱਲ ਹੈ ਨਾ ਜੀ।
ਨਹੀਂ ਤੇ ਮਰ ਕਟਾ।
ਕਟਾ, ਮਗਰੇ ਤੇ ਕਟਾ, ਇਹ ਨੀਲੀ ਰਾਵੀ ਦਾ ਕਟਾ ਵਿਖਾ ਦੇ ਮਾੜਾ ਜਿਹਾ।
ਇਹ ਤੇ ਮਗਰੇ ਦੀ ਕੱਟਾ ਹੈ ਨਾ ਜੀ। ਠੀਕ ਹੈ ਜੀ, ਕੱਟਾ ਦਿਖਾ ਦਈਏ। ਚਲੋ ਜੀ, ਕੱਟਾ ਵੀ ਪਿਓਰ ਨੀਲੀ ਰਾਵੀ ਦਾ, ਕਰਿਓ ਚੈੱਕ ਹੈ ਨਾ ਜੀ। ਬੜਾ ਚੰਗਾ ਸੀਮਨ ਕਿਸੇ ਨੇ ਭਰਾਇਆ ਜੀ।
ਉਹਨੂੰ ਪਤਾ ਅਲਟੋ।
ਹਾਂਜੀ, ਦੁੱਧ ਕਿੰਨਾ ਦੱਸਿਆ?
ਹਾਂਜੀ,
7-8 ਕਿਲੋ।
ਦੁੱਧ 8 ਹੀ ਹੋਣਾ ਸੀ।
8 ਕਿਲੋ ਦੁੱਧ ਹੋਊ ਜੀ?
ਦੁੱਧ 8 ਕਿਲੋ ਹੈ ਜੀ ਇਹ।
8 ਕਿਲੋ ਤਿਆਰ ਹੈ ਜੀ।
ਹਾਂਜੀ ਹਾਂਜੀ।
ਮਗਰਲੇ ਥਾਂ ਦੀ ਬਹਿਣੀ ਵਾਲੇ ਪਾਸੇ ਦੀ ਤਿਲ ਹੈ ਨਾ ਜੀ?
ਹਾਂ, ਬਹਿਣੀ ਵਾਲੇ ਪਾਸੇ ਦੀ ਤੇ ਲੜਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਮਤਲਬ ਗਾਂ ਗੱਭਣ ਤਰੀਕੇ ਜੀ?
ਨਹੀਂ, ਗੱਭਣ ਨਹੀਂ ਜੀ, ਇਹ ਸੂਈ ਮਹੀਂ ਸਾਰੀ ਮਹੀਨੇ ਦੀ ਆ ਤੇ 20-25 ਦਿਨਾਂ ਦੀ ਮਹੀਨੇ ਸੂਈ ਆ, 20-25 ਦਿਨਾਂ ਦੀ ਸੂਈ ਸਾਰੀ।
ਤਾਜੀ ਹੈ। ਠੀਕ ਹੈ, ਲਿਓ ਜੀ, ਖੋਲੋ ਜੀ ਬਾਹਰ ਫਿਰ, ਕੱਢੋ ਜੀ ਬਾਹਰ ਨੂੰ। ਦੋਸਤੋ ਇਹ ਵੀ ਨੀਲੀ ਰਾਵੀ ਚੈੱਕ ਕਰ ਲਿਓ। 7-8 ਕਿਲੋ ਦੁੱਧ ਮੌਜੂਦਾ ਤਿਆਰ, ਬੱਚਾ ਤੇ ਮਗਰ ਜਿਹੜਾ ਕੱਟਾ ਵਾ ਨੀਲੀ ਰਾਵੀ ਦਾ ਬੜਾ ਸੋਹਣਾ। ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ ਜੀ।
ਇਹ ਭਾਈ ਨੀਲੀ ਰਾਵੀ ਦੀ ਮਹੀਂ ਜੀ,
ਨੀਲੀ ਰਾਵੀ, ਹਾਂਜੀ ਮੈਂ ਦੱਸਤਾ ਪਹਿਲੋਂ ਹੀ।
ਬਿਲਗੀ ਮਣਕੀ ਅੱਖ ਤੇ ਕੱਟ ਵੀ ਹੈਗਾ ਇਹ ਤੇ ਬੱਗੀ ਮੁੱਛ।
ਆ ਲਓ ਜੀ, ਕਰ ਲਓ ਚੈੱਕ। ਠੀਕ ਹੈ ਜੀ।
ਜਿਹੜੇ ਬੰਨੇ ਦਾ ਕੱਟ ਆ ਉਧਰਲੇ ਬੰਨੇ ਨਾਸ ਵੀ ਬੱਗੀ ਹੈ ਜੀ।
ਲਓ ਜੀ ਪਰੇ ਆ ਲਓ ਜੀ, ਕਰੋ ਚੈੱਕ ਜੀ।
ਹਾਂਜੀ,
ਇਹ ਵੀ ਬਿਲਕੁਲ ਪਤਲੀ ਚਮੜੀ ਦੀ ਮੱਝ ਦੇ 7-8 ਕਿਲੋ ਦੁੱਧ ਚੋਣ ਲਈ ਹੈ ਤਿੰਨਾਂ ਥਣਾਂ ਦੇ ਵਿੱਚੋਂ।
8 ਕਿਲੋ ਹਾਜ਼ਰ ਹੋਊਗਾ ਜੀ, ਮਗਰ ਕਟਾ ਨੀਲੀ ਦਾ, ਸੂਈ ਨੂੰ 20-25 ਦਿਨ ਹੋਏ ਆ।
ਠੀਕ ਹੈ ਜੀ। ਆਹ ਕਰੋ ਜੀ ਚੈੱਕ।
ਹਾਂਜੀ ਹਾਂਜੀ। ਹਾਂ,
ਟੇਢਾ ਕੱਟ ਜੀ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ।
ਤੇ ਸੂਆ ਕੋ ਦੂਜਾ ਲਾ ਲੇ ਤੀਜਾ ਲਾ ਲੇ, ਤੇ ਰੇਟ ਬਿਲਕੁਲ ਹੀ ਛੋਟਾ ਕਰ ਦਈਏ 65 ਚ ਪਹੁੰਚ, 60 ਚ ਕਰ ਦਈਏ, 55 ਚ ਕਰ ਦਈਏ,
ਠੀਕ ਹੈ ਜੀ। ਤੇ ਇਹਦਾ ਕਿੰਨਾ ਕਿੰਨਾ ਜੀ, ਕਿੰਨਾ ਕੁ ਮਾਨਤਨ ਇੱਥੇ ਮਾਨਤਨ ਪੂਰਾ ਕਰੋ ਜੀ ਗੁੰਜਾਇਸ਼ ਹੋਰ
ਇੱਕ ਹੀ ਨਹੀਂ ਪੂਰੇ 53 ਚ ਪਹੁੰਚ ਜੀ।
ਇੱਕ ਹੀ। ਅੱਛਾ ਜੀ,
ਗੱਡੀ ਕੋ ਆਪਦੇ ਨਾਲ 50,000 ਦੀ ਦੇਣੀ, 50 ਦੀ, 50-50 ਕਰਤਾ ਜੀ।
ਲਓ ਜੀ, ਬਿਲਕੁਲ ਛੋਟਾ ਜਿਹਾ ਮੁੱਲ ਹੈ, ਛੋਟਾ ਜਿਹਾ 50-50 ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ
ਆ ਲਓ ਜੀ, ਕਰੋ ਜੀ ਚੈੱਕ। ਮੁੱਲ ਬਿਲਕੁਲ ਨਿੱਕਾ ਜਿਹਾ ਹੀ ਆ।
ਹਾਂਜੀ।
ਦੁੱਧ 8 ਕਿਲੋ ਹੋਊਗਾ ਜੀ। ਬੱਚਾ ਤੇ ਮਗਰ ਕੱਟਾ, ਤਾਜੀ ਸੂਈ ਆ, 53,000 ਚ ਪਹੁੰਚ।
ਕੋਈ ਇਹ ਨਾ ਆਖੇ ਵੀ ਇਹਦਾ ਕੱਦ ਨਿੱਕਾ, ਦੁੱਧ ਹੀ ਡੋਬ ਦੇਣਾ ਇਹਨੇ।
ਟਿੱਗਾ ਮਈਆਂ ਜਿਹਨਾਂ ਦਾ
ਠੀਕ ਹੈ ਜੀ,
ਹਾਂਜੀ ਹਾਂਜੀ
ਚਵਾਈ ਹੈ ਜਿਹੜਾ ਕਰਨਾ ਹੀ ਪੈਣਾ ਨਿੱਕਾ ਜਿਹਾ ਬੱਚਾ।
ਠੀਕ ਹੈ ਜੀ। 53,000 ਚ ਇਹਦੀ ਪਹੁੰਚ ਹੋਊਗੀ 100 ਕਿਲੋਮੀਟਰ ਤੱਕ। ਜੇ ਕੋਈ ਵੀ ਗੱਡੀ ਆਪਣੀ ਲੈ ਤੁਹਾਨੂੰ 50,000 ਚ ਮੱਝ ਇੱਥੋਂ ਮਿਲਣੀ ਜੇ, ਤਾਜੀ ਸੂਈ ਹੈ ਜੀ।
ਹਾਂਜੀ।
ਆਓ ਜੀ ਅੱਗੇ 7 ਨੰਬਰ ਤੇ।
ਇਹ ਭਾਜੀ 4.5 ਦੀ ਮੈਂ ਗੱਭਣ ਜੀ, 4.5 ਮਹੀਨਿਆਂ ਦੀ ਗੱਭਣ ਆ।
ਅੱਛਾ ਜੀ, ਠੀਕ ਹੈ ਜੀ,
ਉਹਨਾਂ ਦੇ ਕਹਿਣ ਮੁਤਾਬਕ ਦੂਜਾ ਸੂਆ ਸੂਣੀ, ਕੋਈ ਤੀਜਾ ਲਾ ਲਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਚੋਣ ਡਈ ਆ?
ਦੁੱਧ ਹੈਗਾ ਜੇ ਮਹੀਂ ਥੱਲੇ 7 ਲੀਟਰ।
7 ਲੀਟਰ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਲਿਆਓ ਜੀ ਇਹਨੂੰ ਵੀ ਬਾਹਰ ਕੱਢੋ। 4.5 ਮਹੀਨੇ ਦੀ ਦੋਸਤੋ ਇਹ ਕਨਫਰਮ ਚੈੱਕ ਪਾਸ ਹੈਗੀ, ਜਿਹਦਾ ਦੁੱਧ ਹੈਗਾ ਜੀ 7 ਕਿਲੋ।
ਹਾਂਜੀ ਹਾਂਜੀ।
ਸੂਆ ਤੁਹਾਡੇ ਸਾਹਮਣੇ, ਇੱਕ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ।
ਸੂਆ ਭਾਜੀ ਤੀਜੇ ਸੂਣੀ, ਇਹ ਵੀ ਮੈਂ ਨੀਲੀ ਚ ਆਉਂਦੀ, ਬਿੱਲੀ ਆਖੇ ਦੀ।
ਹਾਂਜੀ, ਕ੍ਰੋਸ ਅੰਗ ਨੀਲੀ ਰਾਵੀ ਦੇ ਨਾਲ ਇਹਦਾ।
ਹਾਂਜੀ,
ਲਓ ਜੀ, ਚੈੱਕ ਕਰ ਲਓ।
ਤੇ 4.5 ਦੀ ਜੀ।
4.5 ਮਹੀਨੇ ਹੈ ਨਾ ਜੀ।
ਹਾਂਜੀ ਹਾਂਜੀ, 4.5 ਮਹੀਨੇ ਚੈੱਕ ਪਾਸ।
ਠੀਕ ਹੈ ਜੀ। 4.5 ਮਹੀਨੇ ਚੈੱਕ ਪਾਸ ਤੇ ਦੁੱਧ 7 ਕਿਲੋ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਕਰਿਓ ਚੈੱਕ ਜੀ। ਬੜੀ ਸੋਹਣੀ ਕੁਆਲਿਟੀ ਦੀ ਮੱਝ ਆ, ਚੈੱਕ ਕਰੋ, ਬਰੀਡ ਪੂਰੀ ਸੋਹਣੀ ਹੈ। ਆ ਲਓ ਜੀ, ਅੱਖਾਂ ਦੋਵੇਂ ਬਿੱਲੀਆਂ ਮਣਕੀਆਂ ਵੇਖੋ ਜੀ।
ਹਾਂਜੀ।
ਠੀਕ ਹੈ ਜੀ। ਵਰਿਆਮ ਸਿੰਘ ਜੀ, ਇਹਦੀ ਕਿੰਨੇ ਚ ਪਹੁੰਚ ਹੋਊਗੀ ਜੀ?
ਕਰੀਏ 75 ਚ ਦੀ ਬਿੱਲੀ ਆ।
ਕਰੋ ਜੀ, ਜਰੂਰ ਕਰੋ, ਜਰੂਰ ਕਰੋ ਜੀ।
ਹਾਂਜੀ।
ਅੱਜ ਇੱਧਰਲੇ ਬੰਨੇ ਆ ਕੇ ਮੁੱਲ ਥੋੜੇ ਜਿਹੇ ਜ਼ਿਆਦਾ ਨਹੀਂ ਹੋ ਜਾਂਦੇ, ਇਹ ਕੀ ਗੱਲ?
ਨਹੀਂ ਨਹੀਂ, ਮੁੱਲ ਹੁਣ ਘਟਾ ਤੇ ਕੇ ਬਸ। ਮੁੱਲ ਆਪਾਂ ਰੋਟੀ ਲੈਣੀ, ਪਤਲੀ ਕਮਾਈ ਲੈਣੀ।
ਹਾਂਜੀ, ਦੱਸੋ ਜੀ ਫਿਰ। ਹਾਂਜੀ, ਕਿੰਨਾ ਕੁ?
65 ਚ ਕਰ ਦਈਏ,
65 ਚ ਹੈਗੀ ਕੋਈ ਜੈਸ ਹੋਰ?
ਹੋਰ ਕਰਾਉਣੀ
ਦੇਖੋ ਜੀ, ਕਰੋ ਜਿੰਨੀ ਹੋ ਸਕਦੀ।
ਦਸਾਂ ਕਸਾਈ ਨਾ ਜੇ ਕਰੇ ਮੁੜ ਕੇ, ਕੋਈ ਮੁੱਲ ਆਪਾਂ ਅੱਗੇ ਖਿੱਚ ਕੇ ਹੁਣ ਕਰਾ ਤੇ ਖੇਰਾ ਸਾਹਿਬ ਤੇ ਪੂਰੇ 60,000 ਚ ਪਹੁੰਚ ਜੇ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ।
ਗੱਡੀ ਕੋ ਆਪਦੀ ਲਾਉਂਦਾ 57,000 ਦੀ ਮਹੀਂ ਦੇਣੀ ਜੇ।
57,000 ਹੈ ਨਾ ਜੀ।
4.5 ਦੀ ਗੱਭਣ, 7 ਕਿਲੋ ਦੁੱਧ।
4.5 ਮਹੀਨੇ ਦੀ ਗੱਭਣ, ਕਨਫਰਮ ਚੈੱਕ ਪਾਸ, 7 ਕਿਲੋ ਦੁੱਧ, 57,000 ਰੁਪਏ ਦੇ ਵਿੱਚ ਇਹਦੀ 100 ਕਿਲੋਮੀਟਰ ਤੱਕ ਦੀ ਪਹੁੰਚ।
ਤੇ ਜੇ ਕੋਈ ਗੱਡੀ ਵੀਰ ਆਪਣੇ ਲਈ ਫਿਰ 54,000 ਦੀ ਜੀ।
57 ਦੀ ਜੀ।
ਪਹੁੰਚ
ਪਹੁੰਚ 60 ਦੀ ਆ, ਗੱਡੀ ਕੋ ਆਪਦੀ ਲਿਆਉਂਦਾ 57 ਦੀ।
ਸੌ ਪਹੁੰਚ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
60,000 ਦੀ ਪਹੁੰਚ ਹੋਊਗੀ ਜੀ 100 ਕਿਲੋਮੀਟਰ ਤੱਕ ਦੀ।
ਹਾਂਜੀ।
ਹਾਂਜੀ, ਇਹਦੋਂ ਅੱਗੇ ਆ ਗਿਆ ਜੀ 8 ਨੰਬਰ।
ਇਹ ਭਾਈ ਸੱਜਰ ਹੈ ਮੈਂ, ਇਹਦੇ ਮਗਰ ਕੱਟੀ ਆ,
ਅੱਛਾ ਜੀ,
ਇਹਦੇ ਮੈਂ ਕੱਟੀ।
ਇਹਦੇ ਮਗਰ ਕੱਟੀ ਹੈ ਨੀਲੀ ਰਾਵੀ ਦੀ ਪਿਓਰ।
ਠੀਕ ਹੈ ਜੀ। ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ ਭਾਈ ਸੂਈ ਨੂੰ ਕੋਈ 20-25 ਦਿਨ ਹੀ ਹੋਏ ਆ।
ਆਓ ਜੀ ਬੱਚਾ ਵਿਖਾਈਏ ਇਹਦੇ।
ਹਾਂਜੀ
ਆਹ ਲਓ ਜੀ, ਇਹਦੇ ਮਗਰ ਕੱਟੀ ਜੇ ਨੀਲੀ ਰਾਵੀ, ਕੱਟ ਹੈਗਾ ਜੇ ਚਿਹਰੇ ਦੇ। ਆਹ ਲਓ ਜੀ, ਬਾਕੀ ਪਿਓਰ ਨੀਲੀ ਰਾਵੀ ਕੱਟੀ ਹੈ ਨਾ ਜੀ। ਠੀਕ ਹੈ ਜੀ। ਉਹ ਆਪ ਸੂਆ ਕਿੰਨਾ ਸੂਈ?
ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਦੂਜਾ ਵਾ, ਤੀਜਾ ਲਾ ਲੇ, ਚੌਥਾ ਲਾ ਲੇ, ਆਪਦੀ ਸਮਝ ਵੇਖੇ ਜੀ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਦੁੱਧ ਇਹ ਥੱਲੇ ਮਹੀਂ ਥੱਲੇ 8 ਕਿਲੋ ਜੀ।
8 ਕਿਲੋ ਦੁੱਧ ਹੈ ਨਾ ਜੀ।
ਹਾਂਜੀ ਹਾਂਜੀ
ਤਾਜੀ ਸੂਈ ਹੈ, ਬੱਚਾ ਇਹਦੇ ਮਗਰ ਕੱਟੀ ਤੁਹਾਨੂੰ ਵਿਖਾਤੀ ਹੈ।
ਹਾਂਜੀ ਹਾਂਜੀ ਹਾਂਜੀ।
ਸੂਆ ਤੁਹਾਡੇ ਸਾਹਮਣੇ ਹੈ, ਜੋ ਕੋਈ ਮਰਜ਼ੀ ਜੱਜਮੈਂਟ ਕਰ ਲੇ।
ਇਹਨੇ ਤੇ ਜੀ ਸਾਰੀਆਂ ਗਰਮੀਆਂ ਦੁੱਧ ਪਿਆਉਣਾ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਦੋ ਮੱਝਾਂ ਮਿਲਣੀਆਂ ਜੇ, ਨਾਲ ਕੱਟੀ ਵੀ ਬੜੀ ਚੰਗੀ ਬਰੀਡ ਵਾਲੀ ਹੈ।
ਹਾਂਜੀ।
8 ਕਿਲੋ ਦੁੱਧ ਮੌਜੂਦਾ ਤਿਆਰ, ਬਾਕੀ ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਿਓ। ਹਾਂਜੀ,
ਕਰ ਦਈਏ ਦੀ 75 ਚ ਪਹੁੰਚ,
75,000 ਰੁਪਏ 'ਚ ਹੈ ਨਾ ਜੀ।
ਬਾਜ਼ਾਰ ਬੜਾ ਤੇਜ਼ ਏ।
ਹੁਣ ਇਹ ਚੋਂ ਮਾਨਦਾਨ ਕਿੰਨਾ ਕਰਨਾ ਜੀ?
70 ਦੀ ਦੇ ਦਈਏ ਪੂਰੇ ਦੀ,
ਕਰੋਗੇ ਜੈਸ ਹੋਰ ਥੋੜੀ ਬਾਈ
65 ਦੀ।
ਹੈਗੀ ਕਿ ਜੈਸ ਤੇ ਕੱਢ ਦੋ ਇੱਕ ਹੀ ਲਾਸਟ ਸਟੈਪ ਜੇ।
ਥੋੜਾ ਕੈਮਰੇ ਤੋਂ ਡਰਦੀ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਪੂਰੇ 63,000 ਚ ਪਹੁੰਚ ਜੀ, 100 ਕਿਲੋਮੀਟਰ ਤੀਕ।
ਠੀਕ ਹੈ ਜੀ, ਠੀਕ ਹੈ ਜੀ।
ਗੱਡੀ ਕੋ ਆਪਦੀ ਲਾਉਂਦਾ 60,000 ਦੀ ਮਹੀਂ ਦੇਣੀ।
60,000 ਦੀ ਹੈ ਨਾ, ਤਾਜੀ ਸੂਈ ਮੱਝ ਨਾਲ ਕੱਟੀ, ਦੁੱਧ 8 ਕਿਲੋ ਹੈ ਨਾ ਜੀ।
ਹਾਂਜੀ ਹਾਂਜੀ ਹਾਂ, ਤਾਜੀ ਸੂਈ ਮਹੀਂ ਮਗਰ ਕੱਟੀ ਨੀਲੀ ਰਾਵੀ ਦੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਦੋ ਮਹੀਆਂ ਦੇ ਦੇਣੀਆਂ ਆਪਾਂ। ਹਾਂਜੀ
ਦੋ ਮੱਝਾਂ ਨਾਲ 8 ਕਿਲੋ ਦੁੱਧ, 63,000 ਰੁਪਏ ਦੇ ਵਿੱਚ ਦੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ।
ਹਾਂ।
8 ਨਗ ਤੁਹਾਨੂੰ ਦਿਖਾਤੇ ਆ, ਕੱਲੇ ਕੱਲੇ ਨਗ ਦੀ ਬਾਈ ਨੇ ਡਿਟੇਲ ਦੱਸਤੀ ਆ, ਤੋੜ ਕੇ ਤੁਹਾਨੂੰ ਦਿਖਾਤੇ ਆ, ਜੋ ਵੀ ਇਨਫੋਰਮੇਸ਼ਨ ਹੈਗੀ ਸਾਰੀ ਬਾਈ ਨੇ ਦੱਸਤੀ ਆ। ਸੂਏ ਸਵਾਏ ਪਹੂ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਤੁਹਾਡਾ ਹੱਕ ਹੈ, ਜ਼ਰੂਰ ਕਰਿਆ ਕਰੋ।
ਚੱਲ ਚੱਲ ਪਤਾ
ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ ਬਾਈ ਦਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਇੱਕ ਵਾਰੀ ਵੀਰ ਤੋਂ ਫੇਰ ਪੁੱਛ ਲੈਂਦੇ ਹਾਂ
ਨੰਬਰ ਹੈਗਾ ਜੇ 6284441127, 787901127।
ਜੀ। ਠੀਕ ਹੈ ਜੀ।
ਬਾਕੀ ਆਪਾਂ ਡਿਟੇਲ ਸਾਰੇ ਡੰਗਰਾਂ ਦੀ ਦੇਤੀ ਆ।
ਹਾਂਜੀ ਹਾਂਜੀ
ਕਿਸੇ ਵੇਲੇ ਕਿਸੇ ਭੈਣ ਭਰਾ ਨੂੰ ਕਨਫਿਊਜ਼ ਇਸ ਗੱਲ ਦੀ ਨਾ ਰਵੇ, ਜਿਹੜਾ ਡੰਗਰ ਵੇਖਣ ਦੇ ਨੰਬਰ ਵਾਈਜ਼ ਦੱਸਤਾ। ਜੇ ਕੋਈ ਸੌਦਾ ਵੀ ਕਰਦਾ ਤੇ ਚੱਲਦੀ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਡੰਗਰ ਦਾ ਆਪਾਂ ਨੂੰ WhatsApp ਕਰ ਦੇ, ਕਿਉਂਕਿ ਕਈ ਦੀ ਵੀਡੀਓ ਪੁਰਾਣੀ ਵੇਖਣ ਦੇ ਹੁੰਦੇ ਭੈਣ ਭਰਾ, ਜਾਂ ਡੰਗਰ ਦਾ ਮੁੱਲ ਰਲ ਜਾਂਦਾ ਵਾ, ਜਾਂ ਡੰਗਰ ਦਾ ਮੁੱਲ ਰਲ ਜਾਂਦਾ ਵਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਆਪਾਂ ਬਕਾਇਦਾ ਨਾਲ ਡੇਟ ਪਾ ਕੇ ਚਲਾਉਣੇ ਵੀਡੀਓ ਵੀ ਐਡ। ਠੀਕ ਹੈ ਜੀ,
ਤੇ ਮੰਨ ਲਓ ਕਈ ਵਾਰੀ ਭੈਣ ਭਰਾ ਕੇ ਦੂਰੋਂ ਆਉਂਦੇ, ਫਿਰ ਅਗਲੇ ਨੂੰ ਇਹ ਹੁੰਦਾ ਖਰੇ ਡੰਗਰ ਵੇਚਤਾ।
ਠੀਕ ਹੈ ਜੀ,
ਤੇ ਮੰਨ ਲਓ ਇਹ ਆ ਵੀ ਨਾਲੇ ਪ੍ਰੂਫ ਹੋ ਜਾਂਦਾ ਵੀ ਡੰਗਰ ਇਹੋ ਹੀ ਲਿਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਬੇਨਤੀ ਇਹੋ ਆ ਕਿ ਕੋਈ ਨਹੀਂ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਖੜੋ ਜੀ।
ਠੀਕ ਹੈ ਜੀ, ਧੰਨਵਾਦ।
ਹਾਂਜੀ ਹਾਂਜੀ। ਸਤਿ ਸ੍ਰੀ ਅਕਾਲ ਜੀ।